ਨਹੀਂ, ਤੁਸੀਂ ਨਹੀਂ ਟੈਨਸ਼ਨ ਲੈਣੀ, ਤੁਸੀਂ ਨਹੀਂ ਸੋਚਣਾ, ਮੈਂ ਕਹਿੰਦਾ ਬਿਲਕੁਲ ਨਹੀਂ ਸੋਚਣਾ ਜੀ। ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤੇ ਪੂਰਾ ਭਰੋਸਾ ਰੱਖਣਾ। ਇਹ ਦੁਨੀਆ ਤੁਹਾਨੂੰ ਜੱਜ ਕਰ ਸਕਦੀ ਤੁਹਾਡੇ ਹਾਲਾਤਾਂ ਤੋਂ ਅੱਜ ਕਿ ਇਹਦੇ ਕੋਲ ਕੁਝ ਨਹੀਂ ਹੈਗਾ। ਮੈਂ ਤੁਹਾਨੂੰ ਸੱਚੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਜੇ, ਬਾਬਾ ਦੀਪ ਸਿੰਘ ਦੇ ਪਿਆਰ 'ਚ ਕਹਿ ਸਕਦਾ, ਜੇ ਤੁਹਾਡਾ ਭਰੋਸਾ ਪੂਰਾ ਨਾ ਬਾਬਾ ਦੀਪ ਸਿੰਘ ਜੀ ਤੇ, ਤਾਂ ਬਹੁਤ ਸੋਹਣਾ ਲਿਖਿਆ ਹੈ ਜੇ ਤੁਹਾਡੇ ਲਈ। ਤੁਹਾਨੂੰ ਸਮਝ ਆਵੇ ਨਾ ਆਵੇ ਉਹ ਵੱਖਰੀ ਗੱਲ ਅੱਜ। ਤੁਸੀਂ ਭਾਵੇਂ ਆਪਣੇ 'ਚ ਜਿੰਨੀਆਂ ਮਰਜ਼ੀ ਕਮੀਆਂ ਲੱਭੀ ਜੋ, ਪਰ ਬਾਬਾ ਜੀ ਨੇ ਸੱਚੀ ਤੁਹਾਨੂੰ ਬਹੁਤ ਕੁਝ ਦੇਣਾ ਜੇ, ਬੜੇ ਭਾਗ ਲੱਗਣੇ ਤੁਹਾਡੀ ਮਿਹਨਤ ਨੂੰ। ਤੁਸੀਂ ਕਿਸੇ ਦਾ ਨਹੀਂ ਨਾ ਮਾੜਾ ਕੀਤਾ ਅਜੇ ਤੱਕ, ਤੇ ਦੇਖਣਾ ਤੁਹਾਡੇ ਨਾਲ ਬਹੁਤ ਵਧੀਆ ਹੋਣਾ। ਹਿੰਮਤ ਹਾਰ ਕੇ ਕਦੇ ਨਹੀਂ ਬਹਿਣੀ, ਕਦੇ ਨਹੀਂ ਡਿੱਗ ਕੇ ਬਹਿ ਜਾਣਾ, ਆਪਣੇ ਮਾਲਕ ਤੋਂ ਪਿੱਛੇ ਨਹੀਂ ਹੋਣਾ ਕਦੇ। ਮਾਲਕ ਤਾਂ ਇੱਜ਼ਤ ਰੱਖਦਾ ਸਾਡੀ, ਸਾਡੇ ਪਰਦੇ ਕੱਜੀ ਰੱਖਦਾ, ਤੇ ਉਸ ਮਾਲਕ ਤੋਂ ਇਲਾਵਾ ਕਿਸੇ ਹੋਰ ਤੇ ਭਰੋਸਾ ਕਰਨਾ ਹੀ ਨਹੀਂ, ਕਿਸੇ ਦੇ ਕਹਿਣ ਤੇ ਕੋਈ ਭਰੋਸਾ ਨਹੀਂ ਕਰਨਾ। ਤੁਸੀਂ ਸੱਚਾ ਪਿਆਰ ਕਰਦੇ ਹੋ ਨਾ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨਾਲ, ਤੇ ਇੱਕ ਗੱਲ ਯਾਦ ਰੱਖਣਾ, ਉਹ ਤੁਹਾਡੇ ਨਾਲੋਂ ਲੱਖ ਗੁਣਾ ਵੱਧ ਪਿਆਰ ਕਰਦੇ ਤੁਹਾਨੂੰ। ਤੇ ਆਪਣੇ ਬੱਚੇ ਨੂੰ ਕੋਈ ਕਿਵੇਂ ਕੁਝ ਹੋਣ ਦੇ ਸਕਦਾ? ਘਬਰਾਣਾ ਨਹੀਂ ਬਿਲਕੁਲ ਵੀ, ਟੈਨਸ਼ਨ ਛੱਡ ਦੋ ਹੁਣ ਅੱਜ ਤੋਂ ਬਾਅਦ। ਹੁਣ ਨਹੀਂ ਜੇ ਤੁਸੀਂ ਸੋਚਣਾ ਆਪਣੇ ਬਾਰੇ ਕੁਝ ਵੀ ਗਲਤ।
ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੇ ਐਸੇ ਸੁੱਖਾਂ ਦੇ ਦਰਵਾਜ਼ੇ ਖੋਲ੍ਹ ਦੇਣੇ ਤੁਹਾਡੇ ਲਈ ਜਿਹੜੇ ਤੁਸੀਂ ਕਦੇ ਵੀ ਨਹੀਂ ਸੋਚੇ ਹੋਣਗੇ। ਸਾਰੀ ਦੁਨੀਆ ਹੈਰਾਨ ਹੋ ਜਾਏਗੀ, ਬਾਬਾ ਦੀਪ ਸਿੰਘ ਜੀ ਇੰਨੇ ਸੁੱਖ ਲੈ ਕੇ ਆਣਗੇ ਤੁਹਾਡੇ ਲਈ। ਜੇ ਸੱਚਾ ਵਿਸ਼ਵਾਸ ਹੈ ਨਾ ਬਾਬਾ ਦੀਪ ਸਿੰਘ ਨਾਲ, ਤੇ ਬਾਬਾ ਜੀ ਤੁਹਾਨੂੰ ਕਦੇ ਧੋਖਾ ਨਹੀਂ ਦੇਣਗੇ। ਸਾਰੇ ਕੰਮ ਆਪੇ ਪੂਰੇ ਹੋਏ ਨੇ, ਦੇਖਣਾ ਤੁਸੀਂ ਵਕਤ ਐਸਾ ਬਦਲਣਾ ਹੁਣ ਬਾਬਾ ਜੀ ਨੇ ਕਿ ਤੁਹਾਨੂੰ ਸਾਰਾ ਪੁਰਾਣਾ ਸਮਾਂ ਭੁੱਲ ਜਾਣਾ, ਤੁਹਾਨੂੰ ਪਿਛਲਾ ਸਮਾਂ, ਆਪਣਾ ਦੁੱਖ ਵਾਲਾ ਸਮਾਂ ਯਾਦ ਹੀ ਨਹੀਂ ਰਹਿਣਾ। ਤੁਹਾਡੇ ਸਾਰੇ ਜ਼ਖਮ ਭਰ ਜਾਣੇ, ਦੇਖਣਾ ਬਾਬਾ ਦੀਪ ਸਿੰਘ ਨੇ ਬਹੁਤ ਖੁਸ਼ੀਆਂ ਲੈ ਕੇ ਆਣੀਆਂ ਤੁਹਾਡੀ ਜ਼ਿੰਦਗੀ 'ਚ। ਪਿਆਰ ਕਰੋ ਬਾਬਾ ਦੀਪ ਸਿੰਘ ਨਾਲ, ਤੁਹਾਡੀ ਜ਼ਿੰਦਗੀ 'ਚ ਕਦੇ ਕੋਈ ਥੋੜ ਰਵੇਗੀ ਨਹੀਂ। ਬੜੇ ਖਜ਼ਾਨੇ ਭਰਨੇ ਉਹਨਾਂ ਨੇ ਤੁਹਾਡੀ ਜ਼ਿੰਦਗੀ 'ਚ, ਤੁਸੀਂ ਦੇਖਣਾ ਤੇ ਸਹੀ ਅੱਗੇ ਵਕਤ ਕਿੱਦਾਂ ਦਾ ਆਉਂਦਾ। ਜਿਹੜਾ ਆਪਣੇ ਵਿਸ਼ਵਾਸ ਦੀ ਪੱਕੀ ਡੋਰ ਬੰਨ੍ਹ ਲੈਂਦਾ ਨਾ ਬਾਬਾ ਜੀ ਦੇ ਨਾਲ, ਉਹਦੀ ਜ਼ਿੰਦਗੀ 'ਚ ਰੋਜ਼ ਚਮਤਕਾਰ ਵਾਪਰਦੇ, ਫਿਰ ਬਾਬਾ ਜੀ ਉਹਨੂੰ ਅੱਗੇ ਤੋਂ ਅੱਗੇ ਹੀ ਲੈ ਜਾਂਦੇ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਮਿਹਰ ਕਰਨਾ ਸਾਰਿਆਂ ਤੇ, ਕਿਰਪਾ ਕਰਨਾ ਬਾਬਾ ਜੀ ਆਪਣੀ, ਤੁਹਾਡੇ ਤੇ ਬਹੁਤ ਭਰੋਸਾ ਹੈ, ਤੁਹਾਡੇ ਤੋਂ ਬਿਨਾਂ ਕਿਸੇ ਹੋਰ ਕੋਲ ਜਾਣਾ ਨਹੀਂ। ਸਾਰਿਆਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿਓ ਬਾਬਾ ਦੀਪ ਸਿੰਘ ਜੀ।
ਹਰ ਘੜੀ ਰੋਜ਼ ਸਵੇਰੇ ਉੱਠ ਕੇ ਰਾਤੀ ਸੌਣ ਵੇਲੇ ਹਮੇਸ਼ਾ ਇੱਕੋ ਹੀ ਗੱਲ ਕਹਿਣੀ, ਬਾਬਾ ਜੀ ਨੇ ਬਹੁਤ ਵਧੀਆ ਕਰਨਾ ਮੇਰੇ ਨਾਲ। ਭਾਵੇਂ ਦਿਨ 'ਚ ਸੌ ਵਾਰੀ ਕਹੋ, ਦੋ ਸੌ ਵਾਰੀ ਕਹੋ, ਇੱਕੋ ਹੀ ਗੱਲ ਕਹਿੰਦੇ ਰਹੋ, ਮੈਨੂੰ ਬਾਬਾ ਜੀ ਤੇ ਬਹੁਤ ਭਰੋਸਾ, ਬਾਬਾ ਜੀ ਨੇ ਬਹੁਤ ਵਧੀਆ ਕਰਨਾ ਮੇਰੇ ਨਾਲ। ਤੇ ਦੇਖਣਾ ਫਿਰ ਕਿਵੇਂ ਸਭ ਵਧੀਆ ਹੁੰਦਾ। ਇਹ ਦੁਨੀਆ ਨੇ ਦਰਵਾਜ਼ੇ ਬੰਦ ਕਰ ਲਏ, ਦੁਨੀਆ ਨੇ ਰਸਤੇ ਤੁਹਾਡੇ ਲਈ ਬੰਦ ਕਰਤੇ, ਬਾਬਾ ਜੀ ਨੇ ਬੜੇ ਰਸਤੇ ਖੋਲ ਦੇਣੇ ਹੋਰ। ਕੋਈ ਕਿਸਮਤ ਖਰਾਬ ਨਹੀਂ ਗੀ, ਕੋਈ ਮੁਕੱਦਰ ਮਾੜੇ ਨਹੀਂ ਗੇ ਤੁਹਾਡੇ। ਮੇਰੇ ਗੁਰੂ ਮਹਾਰਾਜ ਜੀ ਨੇ ਚਾਹਿਆ ਤਾਂ ਤੁਹਾਡੇ ਨਸੀਬਾਂ 'ਚ ਸਭ ਕੁਝ ਲਿਖ ਦੇਣਗੇ, ਸਭ ਕੁਝ ਉਹਨਾਂ ਦੇ ਹੱਥਾਂ 'ਚ ਹੀ ਹੈ। ਕਦੇ ਨਹੀਂ ਕਮਜ਼ੋਰ ਸਮਝਣਾ ਆਪਣੇ ਆਪ ਨੂੰ, ਕਦੇ ਨਹੀਂ ਕਹਿਣਾ ਕਿ ਮੇਰਾ ਵਕਤ ਕਮਜ਼ੋਰ ਆ। ਮਾਲਕ ਨੇ ਬਹੁਤ ਕੁਝ ਵਧੀਆ ਲਿਖਿਆ ਤੁਹਾਡੇ ਲਈ ਤੇ ਤੁਹਾਨੂੰ ਮਿਲ ਕੇ ਰਹਿਣਾ, ਕੋਈ ਖੋ ਨਹੀਂ ਸਕਦਾ।